ਅੰਮ੍ਰਿਤਸਰ ਦੀ ਰਾਮਨਗਰ ਕਲੋਨੀ ਵਿੱਚ ਸਾਬਕਾ ਅਕਾਲੀ ਸਰਪੰਚ ਕਮਲ ਬੰਗਾਲੀ ਦੇ ਘਰ ਤੇ ਹਥਿਆਰਾਂ ਨਾਲ ਲੈਸ ਬਦਮਾਸ਼ਾਂ ਵੱਲੋਂ ਤਾਬੜਤੋੜ ਹਮਲਾ ਕੀਤਾ ਗਿਆ। ਹਮਲੇ ਦੌਰਾਨ ਕਮਲ ਬੰਗਾਲੀ ਦੇ ਭਤੀਜੇ ਦੀ ਛਾਤੀ ਤੇ ਗੋਲੀ ਵੀ ਲੱਗੀ, ਜਦਕਿ ਬਦਮਾਸ਼ਾਂ ਨੇ ਕਿਰਪਾਨਾਂ, ਕੱਚ ਦੀਆਂ ਬੋਤਲਾਂ ਅਤੇ ਹੋਰ ਪੱਥਰਾਂ ਨਾਲ ਹਮਲਾ ਕੀਤਾ। ਘਟਨਾ ਦੇ ਨਾਲ ਸਾਰੇ ਹੀ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਕਮਲ ਬੰਗਾਲੀ, ਜੋ ਕਿ ਅਨੇਕ ਵਾਰ ਰਾਮਨਗਰ ਪੰਚਾਇਤ ਦੇ ਸਰਪੰਚ ਰਹਿ ਚੁੱਕੇ ਹਨ, ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੂੰ ਫਿਰੌਤੀ ਮੰਗੀ ਜਾ ਰਹੀ ਹੈ। ਇਸ ਵਾਰ ਵੀ ਹਮਲਾਵਰ ਨੇ ਉਹਨਾਂ ਦੇ ਘਰ ਆ ਕੇ ਧਮਕੀ ਦਿੱਤੀ, ਜੇ ਫਿਰੌਤੀ ਨਾ ਦਿੱਤੀ ਤਾਂ ਨਤੀਜੇ ਭੁਗਤਣੇ ਪੈਣਗੇ। ਉਹਨਾਂ ਕਿਹਾ ਕਿ ਉਹ ਅਤੇ ਉਹਨਾਂ ਦਾ ਪਰਿਵਾਰ ਲੰਬੇ ਸਮੇਂ ਤੋਂ ਗੁੰਡਾਗਰਦੀ ਦਾ ਸ਼ਿਕਾਰ ਹਨ ਅਤੇ ਰਾਮਨਗਰ ਕਲੋਨੀ ਦੇ ਕਰੀਬ ਵਸਨੀਕਾਂ ਨੂੰ ਵੀ ਸੁਰੱਖਿਆ ਦੀ ਕਮੀ ਮਹਿਸੂਸ ਹੋ ਰਹੀ ਹੈ। ਘਟਨਾ ਬਾਰੇ ਦੱਸਦਿਆਂ ਹੋਏ ਕਮਲ ਕੁਮਾਰ ਬੰਗਾਲੀ ਨੇ ਆਖਿਆ ਕਿ ਹਮਲਾਵਰ ਪਹਿਲਾਂ ਉਹਨਾਂ ਦੇ ਬੇਟੇ ਨੂੰ ਨਿਸ਼ਾਨਾ ਬਣਾਉਣ ਲਈ ਆਏ ਸਨ। ਉਹ ਉੱਤੇ ਕਿਰਪਾਨਾਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ, ਫਿਰ ਉਹਨਾਂ ਦੇ ਭਤੀਜੇ ਨੂੰ ਗੋਲੀ ਮਾਰ ਦਿੱਤੀ ਗਈ। ਹਾਲਾਤ ਸੰਭਲਣ ਲਈ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਪਰ ਪੁਲਿਸ ਮੌਕੇ ਤੇ ਦੇਰੀ ਨਾਲ ਪਹੁੰਚੀ। ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਜਿਨ੍ਹਾਂ ਲੋਕਾਂ ਨੇ ਹਮਲਾ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਆਖਿਆ ਕਿ ਘਟਨਾ ਦੀ ਜਾਣਕਾਰੀ ਮਿਲਦੇ ਹੀ ਉਹ ਮੌਕੇ ਤੇ ਪੁੱਜ ਗਏ ਹਨ ਅਤੇ ਪੀੜਤ ਦਾ ਬਿਆਨ ਲੈ ਰਹੇ ਹਨ ਅਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਆਇਆ ਦਿਨ ਤੋਂ ਬਦਮਾਸ਼ੀ ਚਾਲੂ ਹੈ। ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ ਪੰਦਰਾਂ ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇਤਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ से घर से बाहर निकलना उन्हें डर लगता, लेकिन
ਕਿਸੇ ਦਾ ਪੁਲਿਸ ਦਾ ਕੰਟਰੋਲ ਨਹੀਂ ਹੈਗਾ ਕਿ ਕੀ ਹੈ?
ਪੁਲਿਸ ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਇਹ ਮਤਲਬ ਗਿਆਰਾਂ ਵਜੇ ਵਿੱਚ में ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ। ਉੱਥੇ ਆਇਆ, ਉਹਨਾਂ ਨੇ ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, "ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ, ਪਾਪਾ ਨੂੰ ਬੁਲਾ।" ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो मैं बोला, "यार, क्यों बोलता?" मैं मैं आया, सीधा ही आके मेरा बेटा ਨੂੰ ਕਿਰਪਾਨ ਮਾਰਨੇ लगा। उन्होंने चल मोहल्ला वाला ने बचाता, ਉਹਨੇ ਭਜਾਤਾ ਉਹਨਾਂ ਨੇ।
ਕੀ ਸਮਝਦੇ, ਪਹਿਲੇ ਉੱਤੇ ਇੰਤਜ਼ਾਮ ਕਰਕੇ ਆਏ ਸੀ ਅੱਗੇ ਤਲਵਾਰਾਂ ਵਗੈਰਾ ਬੋਤਲਾਂ ਵਗੈਰਾ ਪਿਸਤੌਲ ਹੈਗੇ?
उन्होंने डराना था पहले कुछ देर। कल मेरे को दस बजे के आसपास में मेरा किराएदार ਨੂੰ धमका के गया, मैं कल फिर आएंगे, बीस हज़ार रुपया फिरौती दे, अगर फिरौती नहीं देगा कल तक हम दस देंगे। लेकिन आज ਸਾਨੂੰ ਆਕੇ ਫਿਰ ਇਹਨਾਂ ਨੂੰ, ਸਾਨੂੰ ਨਹੀਂ ਪਤਾ ਥਾ ਇਸ ਤਰਫ ਦਾ ਹਰ- ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ ਪੁਲਿਸ ਬੁਲਾਇਆ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਅੱਧਾ ਘੰਟਾ ਬਾਅਦ ਐਸਐਚਓ ਸਾਹਿਬ ਨਹੀਂ ਆਇਆ।
ਕਿੰਨੇ ਕੇ ਕਿੰਨੇ ਕਿੰਨੇ ਕੇ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਬੋਤਲਾਂ ਚਲਾਈਆਂ ਗਈਆਂ?
ਉਹ ਪਹਿਲੇ ਆਏ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰਫ ਜਾਨ ਬਚਾ ਕੇ ਉਹਨੂੰ ਭਜਾਇਆ।
ਠੀਕ ਹੈ।
ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ ਸੱਤ ਅੱਠ ਬੰਦਾ ਨਾਲ ਲੈ ਕੇ ਆਇਆ।
ਕੀ ਸਮਝਦੇ, ਪੰਦਰਾਂ ਅਗਸਤ ਵੀ ਹੈਗੀ, ਪੁਲਿਸ ਤੇ ਕਹਿੰਦੀ ਅਸੀਂ ਬੜੀ ਸਖਤੀ ਕੀਤੀ ਹੈ, ਤੇ ਕੀ ਕਿੱਦਾਂ ਦੇਖਦੇ ਪੁਲਿਸ ਨੂੰ?
ਮੈਂ ਮਾਨ ਸਾਹਿਬ ਨੂੰ ਇਹੀ ਕਹਿੰਦਾ, ਭਗਵਾਨ ਅ, ਸਰਕਾਰ ਨੂੰ, ਜੇ ਤੁਹਾਡਾ ਕੀ ਸੇਫਟੀ ਹੈ? ਇਹ ਅਕੇਲੇ ਅਕਾਲੀ ਦਲ ਦਾ ਸਰਪੰਚ ਹੂੰ, ਮੌਜੂ- ਮੌਜੂਦਾ ਅ, अकाली दल ਦਾ ਸਾਬਕਾ ਸਰਪੰਚ हूँ मैं, ये मौजूदा सरपंच है। मेरा बेटा बाहर से आया, कोई सेफ्टी नहीं है। तो ਇੱਥੇ तो ब- जो गरीब लोगों को है, कोई सेफ्टी नहीं है ਇੱਥੇ। तो आप पंद्रह अगस्त किस तरह मनाओगे?
ਹੁਣ ਸਰਕਾਰ ਨੂੰ ਕੀ ਮੰਗ?
तो मेरा भतीजा ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ में एक गोली लगा, एक पार्ट ने गोली लगा। अगर वो नहीं बचाना तो ਮੈਨੂੰ सीधा गोली लग जाना था।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
उन्हें ब- कौन से का दस से ग्यारह गोली चलाया, तो मेरा मोहल्ला वाला ने मैंने बचाया।
ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ ਪੁਲਿਸ ਨੂੰ ਦੇ?
ਖੋਲ ਵਗੈਰਾ ਮੌ- ਮੌਕਾ ਤੇ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ। ਪੁਲਿਸ ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ। ਏਸੀਪੀ ਸਾਹਿਬ ਮੌਕਾ ਤੇ ਆਇਆ, ਉਹਨੂੰ ਦੱਸਾਂ, ਮੈਂ ਨਾਮ ਲਿਖਾ ਕੇ ਬਿਆਨ ਦਰਜ ਕਰਾਇਆ।
ਮੌਕੇ ਤੇ ਪੁਲਿਸ ਆ ਗਈ ਸੀ?
मौका ਤੇ पुलिस ने आधा घंटा बाद पु- पुलिस आया, एसीपी साहब बाद से आया। पहले एक बार आई लड़ाई जब होया ਸੀ, उस टाइम मैं बोला मैं सेफ्टी नहीं हूँ। मेरा रिवाल्वर जो मेरा हथियार जो है ना, मेरा लाइसेंस वाला, छः महीना से मेरा रिन्यू नहीं ਦਿੱਤਾ, वो भी मैंने ਦਿੱਤਾ नहीं। मेरा जान माल का खतरा है, मेरा बच्चा का भी खतरा है ते मेरा कॉलोनी वासी का भी खतरा है।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
पुलिस को प्रशासन से यही मांग करता जो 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 बंदा है ना, दस पंद्रह जो जो भी अनप्रसादी है, चार बंदा तो नाम लिखाया हमने, वो है मौजूदा था। इन लोगों पर हथियार समेत लिहाज कर जो कार्रवाई बनता वो करना चाहिए। ਭਾਵੇਂ तीन सौ दो लगा है, जानलेवा था तीन सौ सात लगा है, मेरा चार सौ ਬਵੰਜਾ। ये वो जो मेरा घर आके ਪਿਆ, मैं किसी का घर का सामने नहीं गया, मेरा घर के सामने मैं ਖਲੋਤਾ जी।
ਕੋਈ ਸੀਸੀਟੀਵੀ ਕੈਮਰੇ ਵਿੱਚ ਆਈ ਫੁਟੇਜ ਵਗੈਰਾ?
सारा जो से एंटर ही हुआ, सारा बर्फ लगा। मेरा कमरा खराब है, वो भी मैं खोल खोल के देखेंगे कमरा चल रहा कि नहीं है, वो शायद चल जाएगा मेरा कमरा।
ਉਹ ਉਹ ਜੀ, ਕੀ ਮਾਮਲਾ ਜਿਹੜਾ ਝਗੜਾ ਤੇ ਗੋਲੀਆਂ ਗੋਲੀਆਂ ਚੱਲੀਆਂ?
ਇਹ ਐਕਸ ਸਰਪੰਚ ਨੇ ਇੱਥੇ ਆਪਣੇ ਕਮਲ ਜੀ, ਉਹਨਾਂ ਦੇ ਨਾਲ ਝਗੜਾ ਹੋਇਆ। ਕੋਈ ਲੜਕੇ ਜਿਹੜੇ ਬਾਹਰੋਂ ਆਏ ਨੇ, ਉਹ ਆ ਕੇ ਇੱਥੇ ਇਹਨਾਂ ਦੇ ਨਾਲ ਝਗੜਾ ਕੀਤਾ। ਉਹ ਹੁਣ ਉਹਨਾਂ ਦੇ ਬਿਆਨ ਦਰਜ ਕਰ ਰਹੇ ਆ। ਜੋ ਵੀ ਉਹ ਬਿਆਨ ਦਰਜ ਕਰਾਉਣਗੇ, ਉਸ ਮੁਤਾਬਕ ਬਣਦੀ ਕਾਰਵਾਈ ਕਰ ਦਾਂਗੇ ਤੇ ਜੋ ਵੀ ਇਹਦੇ ਵਿੱਚ ਇਨਵੋਲਵ ਪਾਏ ਜਾਣਗੇ, ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਾਵੇਗਾ।
ਸਰ, ਕੋਈ ਕਾਰਨ ਪਤਾ ਲੱਗਾ?
ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਅਹ, ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ। ਜੇ ਕੋਈ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕਰਵਾਵਾਂਗੇ।